ਫਾਰਮਰ ਚੀਫ ਮਿਨਿਸਟਰ ਚਰਨਜੀਤ ਸਿੰਘ ਚੰਨੀ ਇਸ ਵੇਲੇ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਤੇ ਲਾਡੀ ਸ਼ੇਰੋਵਾਲ। ਲਾਡੀ ਜੀ, ਕਿਵੇਂ ਲੱਗ ਰਿਹਾ ਜਲੰਧਰ ਦੇ ਵਿੱਚ ਵਿਕਟਰੀ ਹੋਈ ਹੈ?
ਜਲੰਧਰ ਬਹੁਤ ਲੋਕਾਂ ਨੇ ਪਿਆਰ ਦਿੱਤਾ। ਮੈਂ ਜਲੰਧਰ ਜ਼ਿਲ੍ਹੇ ਦੇ ਸਾਰੇ ਵੋਟਰ ਸਾਹਿਬਾਨਾਂ ਦਾ ਧੰਨਵਾਦ ਕਰਦਾ, ਉਹਨਾਂ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ। ਉਹਨਾਂ ਦੀ ਮਿਹਨਤ ਰੰਗ ਲਿਆਈ।
ਤਾਂ ਬਿਲਕੁਲ ਬਾਬਾ ਹੈਨਰੀ, ਹੈਨਰੀ ਸਾਹਿਬ, ਬੋਲਦੇ ਘੱਟ ਹੋ ਤੁਸੀਂ, ਪਰ ਇੱਕ ਚੀਜ਼ ਦੱਸ ਕੇ ਜਾਓ ਕਿ ਜਲੰਧਰ ਸ਼ਹਿਰ ਚੰਨੀ ਦੀ ਲਹਿਰ।
ਨਾ ਕੇਵਲ ਜਲੰਧਰ ਸ਼ਹਿਰ ਪਰ ਪੂਰੇ ਹਿੰਦੁਸਤਾਨ ਦੇ ਵਿੱਚ ਲੋਕਾਂ ਨੇ ਨਫ਼ਰਤ ਦੀ ਜਿਹੜੀ ਰਾਜਨੀਤੀ ਹੈ, ਉਹਨੂੰ ਨਕਾਰਿਆ ਹੈਗਾ। ਖਾਸ ਕਰਕੇ ਜਲੰਧਰ ਦੇ ਲੋਕਾਂ ਨੇ ਜਿਹੜਾ ਇੱਕ ਲੋਕ ਦਲ ਬਦਲੂ ਸੀ, ਉਹਨਾਂ ਨੂੰ ਸਿਰੇ ਤੋਂ ਨਕਾਰਤਾ ਹੈਗਾ।
ਖੁਸ਼ੀ ਕਿੰਨੀ ਹੈ? ਨਤੀਜੇ ਬਹੁਤ ਸੈਂਟਰ ਦੇ ਉੱਪਰ ਹਾਈ ਲੈਵਲ ਦੇ ਵੀ ਨਤੀਜੇ ਬਹੁਤ ਚੌਂਕਾਉਣ ਵਾਲੇ ਆਏ ਹੈ, ਐਗਜ਼ਿਟ ਪੋਲ ਦੇ ਨਤੀਜੇ ਜਿਸ ਤਰ੍ਹਾਂ ਸੀ ਨਵੀਂ।
ਬਿਲਕੁਲ ਵੀ ਚੌਂਕਾਉਣ ਵਾਲੇ ਨਹੀਂ ਹੈ। ਕੱਲ ਵੀ ਤੁਸੀਂ ਰਾਹੁਲ ਜੀ ਦੀ ਸੁਣੀ ਸੀ।
ਫਾਰਮਰ ਚੀਫ ਮਿਨਿਸਟਰ ਚਰਨਜੀਤ ਸਿੰਘ ਚੰਨੀ ਇਸ ਵੇਲੇ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਤੇ ਲਾਡੀ ਸ਼ੇਰੋਵਾਲ। ਲਾਡੀ ਜੀ, ਕਿਵੇਂ ਲੱਗ ਰਿਹਾ ਜਲੰਧਰ ਦੇ ਵਿੱਚ ਵਿਕਟਰੀ ਹੋਈ ਹੈ?
ਜਲੰਧਰ ਬਹੁਤ ਲੋਕਾਂ ਨੇ ਪਿਆਰ ਦਿੱਤਾ। ਮੈਂ ਜਲੰਧਰ ਜ਼ਿਲ੍ਹੇ ਦੇ ਸਾਰੇ ਵੋਟਰ ਸਾਹਿਬਾਨਾਂ ਦਾ ਧੰਨਵਾਦ ਕਰਦਾ, ਉਹਨਾਂ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ। ਉਹਨਾਂ ਦੀ ਮਿਹਨਤ ਰੰਗ ਲਿਆਈ।
ਤਾਂ ਬਿਲਕੁਲ ਬਾਬਾ ਹੈਨਰੀ, ਹੈਨਰੀ ਸਾਹਿਬ, ਬੋਲਦੇ ਘੱਟ ਹੋ ਤੁਸੀਂ, ਪਰ ਇੱਕ ਚੀਜ਼ ਦੱਸ ਕੇ ਜਾਓ ਕਿ ਜਲੰਧਰ ਸ਼ਹਿਰ ਚੰਨੀ ਦੀ ਲਹਿਰ।
ਨਾ ਕੇਵਲ ਜਲੰਧਰ ਸ਼ਹਿਰ ਪਰ ਪੂਰੇ ਹਿੰਦੁਸਤਾਨ ਦੇ ਵਿੱਚ ਲੋਕਾਂ ਨੇ ਨਫ਼ਰਤ ਦੀ ਜਿਹੜੀ ਰਾਜਨੀਤੀ ਹੈ, ਉਹਨੂੰ ਨਕਾਰਿਆ ਹੈਗਾ। ਖਾਸ ਕਰਕੇ ਜਲੰਧਰ ਦੇ ਲੋਕਾਂ ਨੇ ਜਿਹੜਾ ਇੱਕ ਲੋਕ ਦਲ ਬਦਲੂ ਸੀ, ਉਹਨਾਂ ਨੂੰ ਸਿਰੇ ਤੋਂ ਨਕਾਰਤਾ ਹੈਗਾ।
ਖੁਸ਼ੀ ਕਿੰਨੀ ਹੈ? ਨਤੀਜੇ ਬਹੁਤ ਸੈਂਟਰ ਦੇ ਉੱਪਰ ਹਾਈ ਲੈਵਲ ਦੇ ਵੀ ਨਤੀਜੇ ਬਹੁਤ ਚੌਂਕਾਉਣ ਵਾਲੇ ਆਏ ਹੈ, ਐਗਜ਼ਿਟ ਪੋਲ ਦੇ ਨਤੀਜੇ ਜਿਸ ਤਰ੍ਹਾਂ ਸੀ ਨਵੀਂ।
ਬਿਲਕੁਲ ਵੀ ਚੌਂਕਾਉਣ ਵਾਲੇ ਨਹੀਂ ਹੈ। ਕੱਲ ਵੀ ਤੁਸੀਂ ਰਾਹੁਲ ਜੀ ਦੀ ਸੁਣੀ ਸੀ।
ਫਾਰਮਰ ਚੀਫ ਮਿਨਿਸਟਰ ਚਰਨਜੀਤ ਸਿੰਘ ਚੰਨੀ ਇਸ ਵੇਲੇ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਤੇ ਲਾਡੀ ਸ਼ੇਰੋਵਾਲ। ਲਾਡੀ ਜੀ, ਕਿਵੇਂ ਲੱਗ ਰਿਹਾ ਜਲੰਧਰ ਦੇ ਵਿੱਚ ਵਿਕਟਰੀ ਹੋਈ ਹੈ?
ਜਲੰਧਰ ਬਹੁਤ ਲੋਕਾਂ ਨੇ ਪਿਆਰ ਦਿੱਤਾ। ਮੈਂ ਜਲੰਧਰ ਜ਼ਿਲ੍ਹੇ ਦੇ ਸਾਰੇ ਵੋਟਰ ਸਾਹਿਬਾਨਾਂ ਦਾ ਧੰਨਵਾਦ ਕਰਦਾ, ਉਹਨਾਂ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ। ਉਹਨਾਂ ਦੀ ਮਿਹਨਤ ਰੰਗ ਲਿਆਈ।
ਤਾਂ ਬਿਲਕੁਲ ਬਾਬਾ ਹੈਨਰੀ, ਹੈਨਰੀ ਸਾਹਿਬ, ਬੋਲਦੇ ਘੱਟ ਹੋ ਤੁਸੀਂ, ਪਰ ਇੱਕ ਚੀਜ਼ ਦੱਸ ਕੇ ਜਾਓ ਕਿ ਜਲੰਧਰ ਸ਼ਹਿਰ ਚੰਨੀ ਦੀ ਲਹਿਰ।
ਨਾ ਕੇਵਲ ਜਲੰਧਰ ਸ਼ਹਿਰ ਪਰ ਪੂਰੇ ਹਿੰਦੁਸਤਾਨ ਦੇ ਵਿੱਚ ਲੋਕਾਂ ਨੇ ਨਫ਼ਰਤ ਦੀ ਜਿਹੜੀ ਰਾਜਨੀਤੀ ਹੈ, ਉਹਨੂੰ ਨਕਾਰਿਆ ਹੈਗਾ। ਖਾਸ ਕਰਕੇ ਜਲੰਧਰ ਦੇ ਲੋਕਾਂ ਨੇ ਜਿਹੜਾ ਇੱਕ ਲੋਕ ਦਲ ਬਦਲੂ ਸੀ, ਉਹਨਾਂ ਨੂੰ ਸਿਰੇ ਤੋਂ ਨਕਾਰਤਾ ਹੈਗਾ।
ਖੁਸ਼ੀ ਕਿੰਨੀ ਹੈ? ਨਤੀਜੇ ਬਹੁਤ ਸੈਂਟਰ ਦੇ ਉੱਪਰ ਹਾਈ ਲੈਵਲ ਦੇ ਵੀ ਨਤੀਜੇ ਬਹੁਤ ਚੌਂਕਾਉਣ ਵਾਲੇ ਆਏ ਹੈ, ਐਗਜ਼ਿਟ ਪੋਲ ਦੇ ਨਤੀਜੇ ਜਿਸ ਤਰ੍ਹਾਂ ਸੀ ਨਵੀਂ।
ਬਿਲਕੁਲ ਵੀ ਚੌਂਕਾਉਣ ਵਾਲੇ ਨਹੀਂ ਹੈ। ਕੱਲ ਵੀ ਤੁਸੀਂ ਰਾਹੁਲ ਜੀ ਦੀ ਸੁਣੀ ਸੀ।
ਫਾਰਮਰ ਚੀਫ ਮਿਨਿਸਟਰ ਚਰਨਜੀਤ ਸਿੰਘ ਚੰਨੀ ਇਸ ਵੇਲੇ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਤੇ ਲਾਡੀ ਸ਼ੇਰੋਵਾਲ। ਲਾਡੀ ਜੀ, ਕਿਵੇਂ ਲੱਗ ਰਿਹਾ ਜਲੰਧਰ ਦੇ ਵਿੱਚ ਵਿਕਟਰੀ ਹੋਈ ਹੈ?
ਜਲੰਧਰ ਬਹੁਤ ਲੋਕਾਂ ਨੇ ਪਿਆਰ ਦਿੱਤਾ। ਮੈਂ ਜਲੰਧਰ ਜ਼ਿਲ੍ਹੇ ਦੇ ਸਾਰੇ ਵੋਟਰ ਸਾਹਿਬਾਨਾਂ ਦਾ ਧੰਨਵਾਦ ਕਰਦਾ, ਉਹਨਾਂ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ। ਉਹਨਾਂ ਦੀ ਮਿਹਨਤ ਰੰਗ ਲਿਆਈ।
ਤਾਂ ਬਿਲਕੁਲ ਬਾਬਾ ਹੈਨਰੀ, ਹੈਨਰੀ ਸਾਹਿਬ, ਬੋਲਦੇ ਘੱਟ ਹੋ ਤੁਸੀਂ, ਪਰ ਇੱਕ ਚੀਜ਼ ਦੱਸ ਕੇ ਜਾਓ ਕਿ ਜਲੰਧਰ ਸ਼ਹਿਰ ਚੰਨੀ ਦੀ ਲਹਿਰ।
ਨਾ ਕੇਵਲ ਜਲੰਧਰ ਸ਼ਹਿਰ ਪਰ ਪੂਰੇ ਹਿੰਦੁਸਤਾਨ ਦੇ ਵਿੱਚ ਲੋਕਾਂ ਨੇ ਨਫ਼ਰਤ ਦੀ ਜਿਹੜੀ ਰਾਜਨੀਤੀ ਹੈ, ਉਹਨੂੰ ਨਕਾਰਿਆ ਹੈਗਾ। ਖਾਸ ਕਰਕੇ ਜਲੰਧਰ ਦੇ ਲੋਕਾਂ ਨੇ, ਜਿਹੜਾ ਇੱਕ ਲੋਕ ਦਲ ਬਦਲੂ ਸੀ, ਉਹਨਾਂ ਨੂੰ ਸਿਰੇ ਤੋਂ ਨਕਾਰਤਾ ਹੈਗਾ।
ਖੁਸ਼ੀ ਕਿੰਨੀ ਹੈ? ਨਤੀਜੇ ਬਹੁਤ ਸੈਂਟਰ ਦੇ ਉੱਪਰ ਹਾਈ ਲੈਵਲ ਦੇ ਵੀ ਨਤੀਜੇ ਬਹੁਤ ਚੌਂਕਾਉਣ ਵਾਲੇ ਆਏ ਹੈ, ਐਗਜ਼ਿਟ ਪੋਲ ਦੇ ਨਤੀਜੇ ਜਿਸ ਤਰ੍ਹਾਂ ਸੀ ਨਵੀਂ।
ਬਿਲਕੁਲ ਵੀ ਚੌਂਕਾਉਣ ਵਾਲੇ ਨਹੀਂ ਹੈ। ਕੱਲ ਵੀ ਤੁਸੀਂ ਰਾਹੁਲ ਜੀ ਦੀ ਸੁਣੀ ਸੀ।